ਔਰੰਗਜ਼ੇਬ ਬਾਦਸ਼ਾਹ ਦਿੱਲੀ ਦੇ ਤਖਤਾਂ ਤੇ ਬੈਠਾ ਨਾ, ਉਸਨੇ ਗੁਰੂ ਹਰਰਾਏ ਮਹਾਰਾਜ ਨੂੰ ਸੱਦਿਆ ਦਿੱਲੀ ਦੀ ਧਰਤੀ ਤੇ ਕਿ ਪਾਤਸ਼ਾਹ ਜੀ, ਇੱਥੇ ਦਿੱਲੀ ਧਰਤੀ ਤੇ ਆਓ, ਸਾਡੇ ਕੁਝ ਸਵਾਲ ਨੇ, ਉਹਨਾਂ ਸਵਾਲਾਂ ਦੇ ਜਵਾਬ ਆਪ ਜੀ ਦਿਓ। ਸੰਗਤ ਨੇ ਗੁਰੂ ਹਰਰਾਏ ਮਹਾਰਾਜ ਪਾਤਸ਼ਾਹ ਅੱਗੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਆਪ ਜੀ ਦਿੱਲੀ ਨਾ ਜਾਓ, ਕੀਰਤਪੁਰ ਦੀ ਧਰਤੀ ਤੇ ਹੀ ਆਪ ਰਹੋ। ਗੁਰੂ ਹਰਰਾਏ ਮਹਾਰਾਜ ਨੇ ਸੰਗਤਾਂ ਦੇ ਬਚਨ ਮੰਨ ਕਰਕੇ ਸਵਾਲਾਂ ਦੇ ਜਵਾਬ ਦੇਣ ਵਾਸਤੇ ਆਪਣੇ ਵੱਡੇ ਸੁਪੁੱਤਰ ਨੂੰ, ਬਾਬਾ ਰਾਮ ਰਾਏ ਜੀ ਨੂੰ ਦਿੱਲੀ ਧਰਤੀ ਤੇ ਭੇਜਿਆ। ਕਿੰਨਾ ਮਾਣ ਹੋਏਗਾ, ਕਿੰਨੀ ਵਿਦਵਤਾ ਹੋਏਗੀ ਬਾਬਾ ਜੀ ਕੋਲ, ਬਾਬੇ ਰਾਮ ਰਾਏ ਕੋਲ, ਕਿ ਬਾਦਸ਼ਾਹ ਦੁਨੀਆ ਦਾ, ਉਹਦੇ ਅੰਦਰ ਵੱਡੇ ਵੱਡੇ ਜਿੱਥੇ ਦਰਬਾਰੀ ਬੈਠੇ ਹੋਣਗੇ, ਜਿੱਥੇ ਅਹਿਲਕਾਰ ਬੈਠੇ ਹੋਣਗੇ, ਉੱਥੇ ਵੱਡੇ ਵੱਡੇ ਵਿਦਵਾਨ ਵੀ ਬੈਠੇ ਹੋਣਗੇ, ਕਾਜੀ ਹੋਣਗੇ, ਮੁਲਾਣੇ ਹੋਣਗੇ, ਪੰਡਤ ਵਿਦਵਾਨ ਹੋਣਗੇ। ਉਹਨਾਂ ਸਾਰਿਆਂ ਸਵਾਲਾਂ ਦੇ ਜਵਾਬ ਬਾਬਾ ਰਾਮ ਰਾਏ ਜੀ ਦੇਣਗੇ। ਬਾਬਾ ਰਾਮ ਰਾਏ ਜੀ ਦਿੱਲੀ ਪਹੁੰਚੇ। ਹਰੇਕ ਗੱਲ ਦਾ ਉੱਤਰ ਬੜੇ ਪਿਆਰ ਨਾਲ, ਬੜੀ ਦਲੀਲ ਦੇ ਨਾਲ ਬਾਬਾ ਰਾਮ ਰਾਏ ਜੀ ਨੇ ਦਿੱਤਾ ਹੈ। ਜਿਤਨੇ ਵੀ ਸਵਾਲ ਉਸ ਦਰਬਾਰ ਵਿੱਚ ਕਾਜ਼ੀਆਂ ਨੇ, ਮੁਲਾਣਿਆਂ ਨੇ, ਪੰਡਤਾਂ ਨੇ, ਅਹਿਲਕਾਰਾਂ ਨੇ, ਬਾਦਸ਼ਾਹ ਨੇ ਕੀਤੇ ਨੇ, ਹਰੇਕ ਗੱਲ ਦਾ ਉੱਤਰ ਹੀ ਬਾਬਾ ਰਾਮ ਰਾਏ ਜੀ ਬੜੇ ਪਿਆਰ ਨਾਲ ਦਿੰਦੇ ਗਏ, ਬਾਦਲੀਲ ਦਿੰਦੇ ਗਏ ਉੱਤਰ, ਜਿੱਥੇ ਕਾਜੀ, ਮੁਲਾਣੇ, ਪੰਡਤ, ਵਿਦਵਾਨ ਚੁੱਪ ਹੋ ਗਏ। ਹੁਣ ਕੁਦਰਤੀ ਗੱਲ ਸੀ ਕਿ ਜਦੋਂ ਛੋਟਾ ਜਿਹਾ ਬੱਚਾ ਜਵਾਬ ਦੇ ਰਿਹਾ ਹੋਵੇ ਤੇ ਸਾਰੇ ਅਹਿਲਕਾਰ ਚੁੱਪ ਹੋ ਜਾਣ, ਵਿਦਵਾਨ ਚੁੱਪ ਹੋ ਜਾਣ, ਉਹਦੀ ਮਹਿਮਾ ਹੋਣੀ ਸੁਭਾਵਿਕ ਹੈ। ਬਾਬੇ ਰਾਮ ਰਾਏ ਜੀ ਨੂੰ ਇੱਕ ਸਵਾਲ ਕੀਤਾ ਗਿਆ। ਕਹਿੰਦੇ, ਆਪ ਜੀ ਇਸਲਾਮ ਧਰਮ ਦੀ ਤੋਹੀਨ ਕਰਦੇ ਹੋ। ਬਾਬਾ ਰਾਮ ਰਾਏ ਜੀ ਕਹਿੰਦੇ, ਬਿਲਕੁਲ ਨਹੀਂ, ਸਗੋਂ ਸਾਡੇ ਤਾਂ ਧਰਮ ਗ੍ਰੰਥ ਦੇ ਵਿੱਚ ਵੀ, ਜਿਸ ਨੂੰ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਖਦੇ ਹਾਂ, ਬਾਬਾ ਕਬੀਰ ਸਾਹਿਬ ਵਰਗਿਆਂ ਦੀ ਬਾਣੀ ਦਰਜ ਹੈ, ਬਾਬਾ ਭੀਖਣ ਜੀ ਵਰਗਿਆਂ ਦੀ ਬਾਣੀ ਦਰਜ ਹੈ, ਜਿਹੜੇ ਮੁਸਲਮਾਨ ਧਰਮ ਨਾਲ ਸੰਬੰਧ ਰੱਖਦੇ ਨੇ। ਅਸੀਂ ਤਾਂ ਮਾਣ ਸਨਮਾਨ ਬੜਾ ਕਰਦੇ ਹਾਂ। ਕਹਿੰਦੇ, ਨਹੀਂ, ਉਸੇ ਗ੍ਰੰਥ ਅੰਦਰ ਲਿਖਿਆ ਹੋਇਆ ਹੈ ਕਿ ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ।
ਆਸਾ ਜੀ ਕੀ ਵਾਰ ਔਰੰਗਜ਼ੇਬ ਦੇ ਦਰਬਾਰ ਵਿੱਚ ਵੀ ਉਹਨਾਂ ਲੋਕਾਂ ਨੂੰ ਯਾਦ ਹੈ। ਸੋਚਣ ਵਾਲੀ ਗੱਲ ਹੈ ਸਿੱਖ ਕੌਮ ਵਾਸਤੇ। ਇਹ ਆਸਾ ਜੀ ਕੀ ਵਾਰ ਦੇ ਵਿੱਚ ਲਿਖਿਆ ਏ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ। ਤੇ ਯਾਦ ਕਿਹਨਾਂ ਨੂੰ ਹੈ? ਜਿਹੜੇ ਔਰੰਗਜ਼ੇਬ ਦੇ ਦਰਬਾਰੀ ਨੇ, ਜਿਹੜੇ ਉੱਥੇ ਵਿਦਵਾਨ ਨੇ, ਪੰਡਤ ਜਨ ਨੇ, ਮੌਲਵੀ ਨੇ, ਕਾਜੀ ਨੇ, ਬਾਦਸ਼ਾਹ ਔਰੰਗਜ਼ੇਬ ਹੈ, ਉਸ ਨੂੰ ਵੀ ਆਸਾ ਜੀ ਕੀ ਵਾਰ ਯਾਦ ਹੈ। ਅੱਜ ਸਿੱਖਾਂ ਦੇ ਬੱਚਿਆਂ ਨੂੰ, ਸਿੱਖਾਂ ਪਰਿਵਾਰਾਂ ਨੂੰ ਵੀ ਆਸਾ ਜੀ ਕੀ ਵਾਰ ਨਹੀਂ ਆਉਂਦੀ। ਉਹਨਾਂ ਸਵਾਲ ਕੀਤਾ, ਕਹਿੰਦੇ ਤੁਹਾਡੇ ਧਰਮ ਗ੍ਰੰਥ 'ਚ ਇਸ ਤਰ੍ਹਾਂ ਲਿਖਿਆ ਹੈ। ਹੁਣ ਮੁਸਲਮਾਨ ਭਰਾਵਾਂ ਦਾ ਇੱਕ ਅਕੀਦਾ ਹੈ, ਜਦੋਂ ਉਹਨਾਂ ਅੰਦਰ ਕਿਸੇ ਡੈਥ ਹੁੰਦੀ ਹੈ, ਉਹ ਦਫਨਾ ਦਿੰਦੇ ਨੇ, ਕਹਿੰਦੇ ਕਿਆਮਤ ਦਾ ਦਿਨ ਆਵੇਗਾ, ਮੁੜ ਕੇ ਉਸ ਨੂੰ ਬਹਿਸ਼ਤ ਮਿਲੇਗੀ, ਨਿਆਂ ਹੋਵੇਗਾ। ਉਹ ਜਲਾਉਂਦੇ ਨਹੀਂ ਨੇ, ਸੰਸਕਾਰ ਨਹੀਂ ਕਰਦੇ। ਗੁਰੂ ਨਾਨਕ ਦੇਵ ਮਹਾਰਾਜ ਤਰਕ ਦਿੱਤਾ, ਕਹਿੰਦੇ ਭਾਈ ਤੁਸੀਂ ਨਹੀਂ ਸੰਸਕਾਰ ਕੀਤਾ, ਕੋਈ ਗੱਲ ਨਹੀਂ, ਤੁਸੀਂ ਦਫਨਾ ਦਿੱਤਾ। ਕਹਿੰਦੇ ਸਮਾਂ ਪੈ ਕੇ ਸਰੀਰ ਜਿਹੜਾ ਸੀ ਮਿੱਟੀ ਅੰਦਰ ਢਲ ਗਿਆ, ਮਿੱਟੀ ਹੋ ਗਿਆ। ਚੀਕਣੀ ਮਿੱਟੀ ਦੇ ਉਸ ਘੁਮਿਆਰ ਨੇ ਬਰਤਨ ਬਣਾ ਲਏ, ਵਰਤ ਲਿਆ ਉਸ ਨੂੰ। ਕਹਿੰਦੇ ਅੱਜ ਵੀ ਅੱਗ ਤੇ ਪਈ ਸੜਦੀ ਹੈ। ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਅੱਜ ਵੀ ਸੜਦੀ ਪਈ ਹੈ। ਹੁਣ ਦੂਸਰੇ ਪਾਸੇ ਔਰੰਗਜ਼ੇਬ ਦੇ ਦਰਬਾਰ ਵਿੱਚ ਮਾਣ ਸਨਮਾਨ ਬੜਾ ਵੱਧ ਗਿਆ ਰਾਮ ਰਾਏ ਦਾ। ਸਾਰੇ ਜਣੇ ਆਦਰ ਮਾਣ ਸਨਮਾਨ ਕਰਦੇ ਨੇ, ਜੈ ਜੈਕਾਰਾਂ ਹੋ ਰਹੀਆਂ ਨੇ। ਉਮਰ ਵੀ ਅਜੇ 13 ਕੁ 14 ਸਾਲ ਦੇ ਕਰੀਬ ਹੈ। ਇੱਥੇ ਬਾਬਾ ਰਾਮ ਰਾਏ ਜੀ ਥੋੜ੍ਹਾ ਜਿਹਾ ਥਿੜਕ ਗਏ। ਉਹਨਾਂ ਨੇ ਆਖਿਆ ਜੀ, ਦਰਅਸਲ ਗੁਰੂ ਨਾਨਕ ਪਾਤਸ਼ਾਹ ਨੇ ਸ਼ਬਦ ਉਚਾਰਿਆ ਸੀ, ਮਿੱਟੀ ਬਈ ਮਾਨ ਕੀ, ਮੁਸਲਮਾਨ ਕੀ ਸ਼ਬਦ ਨਹੀਂ ਉਚਾਰਿਆ। ਸਿੱਖ ਕਿੰਨੇ ਸਿਆਣੇ ਸੀ ਜੀ, ਜਿਹੜੇ ਦਰਬਾਰ ਅੰਦਰ ਖੜੇ ਹੋਣਗੇ। ਕੁਝ ਪਲ ਦੀ ਸ਼ੋਹਰਤ, ਵਡਿਆਈ, ਮਾਣ ਸਨਮਾਨ ਹਾਸਲ ਕਰਨ ਵਾਸਤੇ ਗੁਰਬਾਣੀ ਦਾ ਇੱਕ ਸ਼ਬਦ ਕੇਵਲ ਬਦਲਿਆ। ਇਧਰ ਸਿੱਖਾਂ ਨੇ, ਦਿੱਲੀ ਦੀਆਂ ਸਿੱਖਾਂ ਨੇ ਗੁਰੂ ਹਰਰਾਏ ਮਹਾਰਾਜ ਨੂੰ ਚਿੱਠੀਆਂ ਲਿਖ ਦਿੱਤੀਆਂ, ਪਾਤਸ਼ਾਹ ਜੀ, ਤੁਹਾਡੇ ਸੁਪੁੱਤਰ ਨੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਦੀ ਤੋਹੀਨ ਕੀਤੀ ਹੈ। ਕਿੰਨੀ ਸੰਗਤ ਸੁਚੇਤ ਹੋਏਗੀ। ਸਤਿਗੁਰਾਂ ਨੇ ਸੰਗਤ ਦੀ ਬੇਨਤੀ ਨੂੰ ਪ੍ਰਵਾਨ ਕੀਤਾ। ਉਸੇ ਚਿੱਠੀ ਦਾ ਜਵਾਬ ਉਸੇ ਸੰਗਤ ਨੂੰ ਆਖਿਆ ਕਿ ਮੇਰੇ ਬੇਟੇ ਨੂੰ ਕਹਿ ਦਿਓ ਕਿ ਸਤਿਗੁਰੂ ਆਖਦੇ ਨੇ ਮੈਨੂੰ ਆਪਣਾ ਮੁਖ ਨਾ ਵਿਖਾਵੇ।
ਇਹ ਗੁਰੂ ਨਾਨਕ ਦੀ ਬਾਣੀ ਦਾ ਮਾਣ ਸਨਮਾਨ ਹੈ। 13 ਸਾਲ ਦੇ ਆਪਣੇ ਬੇਟੇ ਨੂੰ ਗੁਰੂ ਹਰਰਾਏ ਮਹਾਰਾਜ ਕਹਿੰਦੇ ਵੀ ਅੱਜ ਤੋਂ ਬਾਅਦ ਮੈਨੂੰ ਆਪਣਾ ਮੁਖ ਨਾ ਵਿਖਾਈਂ। ਕਿੱਡਾ ਵੱਡਾ ਫੈਸਲਾ ਸਾਨੂੰ ਲੋਕਾਂ ਨੂੰ ਸਮਝਾਉਣ ਖਾਤਰ ਕਿ ਗੁਰੂ ਦੀ ਬਾਣੀ ਦਾ ਸਤਿਕਾਰ ਕਿਵੇਂ ਕਰਨਾ, ਸਨਮਾਨ ਕਿਵੇਂ ਕਰਨਾ, ਇਹ ਗੁਰੂ ਹਰਰਾਏ ਮਹਾਰਾਜ ਸਿਖਾ ਗਏ। ਆਪਣਾ ਮੁਖ ਨਾ ਵਿਖਾਈਂ, ਸ਼ਬਦ ਕਹਿ ਦਿੱਤੇ ਰਾਮ ਰਾਏ ਨੂੰ। ਇੱਧਰ ਰਾਮ ਰਾਏ ਨੇ ਔਰੰਗਜ਼ੇਬ ਅੱਗੇ ਮੁੜ ਕੇ ਬੇਨਤੀ ਕੀਤੀ। ਗੁਰੂ ਵਾਲਾ ਪਾਸਾ ਖਤਮ ਹੋ ਗਿਆ ਸੀ ਉਹਦਾ। ਕਹਿਣ ਲੱਗਾ, ਜੀ ਮੈਂ ਤੁਹਾਡੇ ਦਰਬਾਰ ਵਿੱਚ ਰਿਹਾ ਆਇਆ ਹਾਂ, ਤੁਸੀਂ ਬੜਾ ਮਾਣ ਸਨਮਾਨ ਕੀਤਾ ਏ। ਇੱਧਰ ਮੇਰੇ ਪਿਤਾ ਜੀ ਨੇ ਮੈਨੂੰ ਲਿਖ ਦਿੱਤਾ ਹੈ ਕਿ ਆਪਣਾ ਮੁਖ ਨਾ ਦਿਖਾਈਂ। ਬਾਦਸ਼ਾਹ ਜੀ, ਹੁਣ ਮੈਨੂੰ ਤੁਸੀਂ ਹੀ ਨਿਵਾਜ ਸਕਦੇ ਹੋ, ਕਿਉਂਕਿ ਗੁਰੂ ਵਾਲਾ, ਪਿਤਾ ਵਾਲਾ ਪਾਸਾ ਤੇ ਖਤਮ ਹੋ ਗਿਆ। ਔਰੰਗਜ਼ੇਬ ਨੇ, ਸਰਕਾਰਾਂ ਨਵਾਜਦੀਆਂ ਨੇ ਜਿਹੜਾ ਗੁਰੂ ਤੋਂ ਟੁੱਟਦਾ ਹੈ, ਜਿਹੜਾ ਗੁਰੂ ਨੂੰ ਪਿੱਠ ਦਿੰਦਾ ਹੈ ਨਾ, ਸਰਕਾਰਾਂ ਅੱਜ ਵੀ ਨਵਾਜਦੀਆਂ ਜੇ। ਜਿਹੜਾ ਸਿੱਖੀ ਦੀ ਪਿੱਠ ਅੰਦਰ ਛੁਰਾ ਮਾਰੇ, ਆਪਣੇ ਗੁਰੂ ਦੀ ਪਿੱਠ ਅੰਦਰ ਛੁਰਾ ਮਾਰੇ, ਸਰਕਾਰਾਂ ਅੱਜ ਵੀ ਨਵਾਜਦੀਆਂ ਨੇ। ਔਰੰਗਜ਼ੇਬ ਬਾਦਸ਼ਾਹ ਨੇ ਵੀ ਨਵਾਜਿਆ। ਦੂਣ ਇਲਾਕੇ ਦੀ ਜਗੀਰ, ਦੂਣ ਦਾ ਮੀਨਿੰਗ ਹੁੰਦਾ, ਵਿਦਵਾਨਾਂ ਲਿਖਿਆ, ਜਿੱਥੇ ਦੋ ਪਹਾੜੀਆਂ ਦੇ ਵਿਚਕਾਰਲਾ ਹਿੱਸਾ, ਉਸ ਨੂੰ ਕਿਹਾ ਜਾਂਦਾ ਦੂਣ। ਦੂਣ ਇਲਾਕੇ ਦੀ ਜ਼ਮੀਨ ਔਰੰਗਜ਼ੇਬ ਨੇ ਰਾਮ ਰਾਏ ਨੂੰ ਦੇ ਦਿੱਤੀ ਸੀ।